ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਤੇ ਪੰਥਕ ਤੇ ਪੰਥ ਦੇ ਮਾਲਕ ਕੌਣ ਨੇ ਅੱਜ ਕੱਲ ਤੇ ਜੇ ਤੁਸੀਂ ਚੰਗੀ ਤਰ੍ਹਾਂ ਪਤਾ ਕਰਨਾ ਹੋਵੇ ਨਾ ਤਰਨਤਾਰਨ ਦੀ ਜਿਹੜੀ ਜਿਮਨੀ ਚੌਂਡ ਹੋ ਰਹੀ ਹੈ ਉੱਥੇ ਜਾ ਕੇ ਥੋੜਾ ਜਿਹਾ ਧਿਆਨ ਮਾਰੋ আচ্ছা ਮੈਂ ਜੜੀ ਹੁਣ ਗੱਲ ਕਰਨ ਲੱਗਾ ਮੀਡੀਏ ਦੇ ਸਾਹਮਣੇ ਚਾਰਕ ਬੰਦੇ ਖੜੇ ਆ ਇੱਕ ਤਾਂ ਸੰਦੀਪ ਸਨਿੰਦ ਦਾ ਭਰਾ ਜਿਹੜਾ ਕੈਂਡੀਡੇਟ ਹੈ ਤਰਨਤਾਰਨ ਜਿਮਨੀ ਚੋਂ ਹੰਦਾ ਮਨਦੀਪ ਸਿੰਘ ਤੇ ਉਹਦੇ ਨਾਲ ਹੀ ਖੜਾ ਹੈ ਸ਼ੇਮਾ ਪਾਪਾ ਮੂਤਪਾਲ ਦਾ ਪਿਓ ਤੇ ਨਾਲੇ ਸਮਜੀਤ ਮਾਨ ਦਾ ਬੇਟਾ ਖੜਾ ਅੱਛਾ ਦੋ ਬਲਾਰੇ ਖੜੇ ਨੇ ਉੱਥੇ ਜਿੰਦੇ ਹੁਣ ਜੁੱਤੀਆਂ ਪੈ ਰਹੀਆਂ ਨੇ ਚੰਗੀ ਤਰ੍ਹਾਂ ਅੱਛਾ ਸਵਾਲ ਕੀ ਪੁੱਛ ਲੈ ਲੈ ਭੁੱਲ ਚੱਲਿਆ ਸੀ ਕੋ ਜਿਹੜਾ ਭੁਗੀ ਦਾ ਕਾਰਡ ਬਦਲਾ ਲੈਂਦਾ ਐ ਐਮਪੀ ਫਰੀਦ ਕੋਟੜਾ ਉਹ ਵੀ ਪਿੱਛੇ ਖੜਾ ਤੇ ਸਵਾਲ ਪੱਤਰਕਾਰ ਕਰਦੇ ਨੇ ਕਿ ਮੰਦੀਪ ਜੀ ਤੁਸੀਂ ਕਿਹੜੀ ਪਾਰਟੀ ਵੱਲੋਂ ਕੈਂਡੀਡੇਟ ਹੋ ਉਹ ਕਹਿੰਦਾ ਜੀ ਮੈਂ ਪੂਰੇ ਪੰਥ ਵੱਲੋਂ ਤੇ ਸਰਬੀਤ ਨੂੰ ਸਵਾਲ ਕੀਤਾ ਐਮਪੀ ਨੂੰ ਉਹ ਕਹਿੰਦੇ ਜੀ ਤੁਸੀਂ ਤਾਂ ਕਹਿੰਦੇ ਸਾਡੀ ਪਾਰਟੀ ਵੱਲੋਂ ਐ ਉਹ ਤਾਂ ਕਹਿੰਦੇ ਪੰਥ ਵੱਲੋਂ ਐ ਨਹੀਂ ਜੀ ਨਹੀਂ ਜੀ ਉਹ ਪਾਰਟੀ ਤਾਂ ਸਾਡੀ ਹੈ ਅਸੀਂ ਪੂਰੇ ਪੰਥ ਨੂੰ ਅਸੀਂ ਸਾਰਿਆਂ ਨੂੰ ਸੱਦਾ ਦਿੰਨੇ ਆ ਕਿ ਪੱਤਰਕਾਰ ਕਹਿੰਦੇ ਕਾਂਗਰਸ ਨੂੰ ਵੀ ਦਿੰਨੇ ਹੋ ਨਹੀਂ ਨਹੀਂ ਜੀ ਅਸੀਂ ਕਾਂਗਰਸ ਨੂੰ ਨਹੀਂ ਉਹ ਤਾਂ ਪਤਾ ਹੀ ਹੈ ਜੀ ਅਸੀਂ ਤਾਂ ਪੰਥ ਨੂੰ ਸੱਦਾ ਦਿੰਨੇ ਆ ਫਿਰ ਕਹਿੰਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਆ ਨਹੀਂ ਨਹੀਂ ਜੀ ਉਹ ਵੀ ਨਹੀਂ ਅਸੀਂ ਤਾਂ ਹੋਰਾਂ ਨੂੰ ਦਿੰਨੇ ਆ ਸੱਦਾ ਜੀ ਹੋਰਾਂ ਨੂੰ ਕਿਹੜੇ ਕਿਹੜੇ ਪੰਥਕ ਨੇ ਤੇ ਨਾਲ ਸ਼ਿਮਾਂਪਾ ਪਾਖੜਾ ਉਹਨੂੰ ਪੁੱਛਿਆ ਟਿਕਟ ਕਿਹੜੀ ਪਾਰਟੀ ਵੱਲੋਂ ਹੈ ਉਹ ਕਹਿੰਦਾ ਬਾਰਸ ਪੰਜਾਬ ਦੀ ਜਥੇ ਬੰਦੀ ਬਲੂ ਤੇ ਜਦੋਂ ਸਣੀ ਤੇ ਪੁੱਛਿਆ ਸਣੀ ਦੇ ਭਰਾ ਤੋਂ ਦੁਬਾਰੇ ਪੁੱਛਿਆ ਉਹ ਕਹਿੰਦਾ ਜੀ ਮੈਂ ਪੰਥ ਬੰਨੂ ਅੱਛਾ ਇੱਕ ਹੋਰ ਭਾਂਡਾ ਪੰਥਾ ਉਹਨੇ ਉੱਥੇ ਖੜੇ ਖੜੇ ਲੀ ਉਹ ਕਹਿੰਦੇ ਤੁਸੀਂ ਖਾਲਸਾਣ ਦੀ ਗੱਲ કરી ਸੀ ਉਹ ਕਹਿੰਦਾ ਜੀ ਮੈਂ ਕਦੋਂ ਖਾਲਸਾਣ ਦੀ ਗੱਲ ਕਰੀ ਮੈਂ ਕਦੋਂ ਖਾਲਸਾਣ ਦੀ ਗੱਲ ਕਰੀ ਮੈਂ ਤਾਂ ਜਿਹੜੇ ਕਹਿੰਦਾ ਦੁਕਾਨ ਸ਼ੋਮਣੀ ਇੱਕ ਮਿੰਟ ਤੋਂ ਕਿਰਾਏ ਤੇ ਲਈ ਹੋਈ ਐ ਅਸ਼ਾ ਉਹਦਾ ਬਿਜ਼ਨਸਮੈਨ ਆ ਹੋ ਵਪਾਰੀ ਆ ਕਹਿੰਦਾ ਮੈਂ ਤੇ ਉੱਥੇ ਕਹਿੰਦਾ 70 80 ਦੁਕਾਨਾਂ ਹਿੰਦੂਆਂ ਦੀਆਂ ਨੇ 4 5 ਸਾਡੀਆਂ ਨੇ ਤਾਂ ਇਕੱਠੇ ਰੋਟੀ ਪਾਣੀ ਖਾਂਦੇ ਆ ਕਹਿੰਦਾ ਇਹਨੂੰ ਹਰਾਮਖੋਰਨ ਪੁੱਛੋ ਵੀ ਜਿੰਨਾਂ ਦਾ ਤੁਸੀਂ ਬੰਦਾ ਮਾਰਿਆ ਸੰਧੀਰ ਸੂਰੇ ਉਹ ਤਾਂ ਹਿੰਦੂ ਆ ਫਿਰ ਬੰਦਾ ਕਿਉਂ ਮਾਰਦਾ ਤੁਸੀਂ ਮਤਲਬ ਵੋਟਾਂ ਲੈਣ ਦੇਲੇ ਹੁਣ ਅਸੀਂ ਇਕੱਠੇ ਆ ਉਦਾਂ ਇਹ ਬੰਦੇ ਹਿੰਦੂ ਤੇ ਸਿੱਖਾਂ ਵਿੱਚ ਬਹੁਤ ਵੱਡਾ 파ੜਾ ਪਾ ਰਹੇ ਨੇ ਨਫ਼ਰਤ ਫੈਲਾ ਰਹੇ ਨੇ ਹੁਣ ਨਾ ਇੱਕ ਗੱਲ ਹੋਰ ਕਹਿਣੀ ਹੈ ਜਿਹੜੇ ਨੇ ਬਲਾਰੇ ਬਲੂਰੇ ਦੇ ਨਾ ਚੀਕਾਂ ਮਾਰਨ ਵੀ ਚੀਕਾਂ ਦਾ ਖਰਾਬ ਵੀ ਮਾਰਦੇ ਨੇ ਜਵਾਬ ਮੈਨੂੰ ਦੇ ਨਹੀਂ ਸਕਦੇ ਕਿਉਂਕਿ ਪਤਾ ਹੁੰਦਾ ਵੀ ਜੇ ਅਸੀਂ ਬੂਟਾ ਸਿਮ ਦੀ ਗੱਲ ਦਾ ਜਵਾਬ ਦਿੱਤਾ ਫਿਰ ਇਹ ਹੀਰੋ ਬਣ ਜਾਊਗਾ ਇਹਨਾਂ ਦੇ ਦਿਮਾਗ ਵਿੱਚ ਇਦਾਂ ਚੱਲਦਾ ਹੁੰਦਾ ਸਾਨੂੰ ਹੀਰੋ ਬਣ ਦੀ ਲੋੜ ਨਹੀਂ ਨਾ ਹੀਰੋ ਬਣਨਾ ਚਾਹੁੰਦੇ ਹਾਂ ਹੀਰੋ ਤੁਸੀਂ ਬਣੋ ਤੁਹਾਡੇ ਜਿਹੜੇ ਪਹਿਲਾਂ ਹੀਰੋ ਬਣੇ ਨੇ ਉਹਨਾਂ ਨੇ ਕੀ ਸਵਾਰ ਦਾ ਖੰਡੂਰ ਸਾਹਿਬ ਦਾ ਕੀ ਸਵਾਰ ਦਾ ਫਰੀਦਕੋਟ ਦਾ ਸਾਨੂੰ ਹੀਰੋ ਬਣ ਦੀ ਲੋੜ ਨਹੀਂ ਇਤਾਂ ਜਵਾਬ ਵੀ ਜਿਹੜੇ ਚਾਹੁੰਦੇ ਆ ਨਾ ਉਹ ਲੋਕਾਂ ਲਈ ਚਾਹੁੰਦੇ ਆ ਸਾਨੂੰ ਕਿਸੇ ਦਾ ਜਵਾਬ ਦੀ ਲੋੜ ਨਹੀਂ ਅਸੀਂ ਤੁਹਾਨੂੰ ਸਵਾਲ ਵੀ ਨਹੀਂ ਕਰਦੇ ਇਤਾਂ ਚੈਨਲ ਐ ਛੋਟਾ ਜਿਹਾ ਇੱਕ ਪੇਜ ਬਣਿਆ ਹੋਇਆ ਉੱਥੇ ਵੀਡੀਓ ਪਾ ਦਿੰਨੇ ਆ ਜਿਵੇਂ ਸ਼ੁਰੂਲੀ ਪਹਿਲਾਂ ਬੋਤਲ ਵਿੱਚ ਟੰਕ ਕੇ ਚਲਾਉਂਦੇ ਸੀ ਥੱਲੇ ਅੱਗ ਲਾ ਕੇ ਤੇ ਜੇ ਗਲਤ ਉਲੀ ਚੱਲ ਜੇ ਐ ਨਹੀਂ ਪਤਾ ਕਿੱਥੇ ਜਾ ਬੜੇ ਇਹ ਸਭ ਨੂੰ ਪਤਾ ਹੀ ਐ ਉਹਦਾ ਦਾ ਕੰਮ ਕਰਨਾ ਹੁੰਦਾ ਸੀ ਤਾਂ ਤੋਂ ਨੂੰ ਮਚਾਉਣਾ ਹੁੰਦਾ ਛਾੜਨਾ ਹੁੰਦਾ ਟੀਕਾ ਮਾਰੂ ਰਾਤ ਨੂੰ ਟੁੱਟ ਕੇ ਛੜਦਾ ਕੰਮ ਇਹ ਅਸੇ ਹੁਣ ਜਿਹੜੀ ਗੱਲ ਕਹਿਣੀ ਆ ਨਾ ਟੀਕਾ ਕਿਉਂ ਮਾਰਨਗੇ ਇਹਨਾਂ ਚਾਰ ਬੰਦੇ ਨੂੰ ਇਕੱਠੇ ਬਹਾ ਲਓ ਇੱਕ ਤਾਂ ਇਹਦਾ ਬੁੱਢਾ ਸਿਮਰਜੀਤ ਮਾਨ ਹੈ ਪਤਾ ਨਹੀਂ ਕਦੋਂ ਆਰਾਮ ਨਾਮ ਸਤ ਹੋ ਜੇ ਉਹਦਾ ਉਹਨੂੰ ਬਹਾ ਲਓ ਇੱਕ ਤਾਂ ਉਹਨੂੰ ਪੁੱਛਿਓ ਵੀ ਖਾਲ ਤਾਂ ਚਾਹੀਦਾ ਉਹ ਕਹੂਗਾ ਹਾਂ ਚਾਹੀਦਾ ਦੇ ਨਾਲ ਸਰਵਿਤ ਨੂੰ ਬਹਾ ਲਿਓ ਉਹਨੂੰ ਪੁੱਛਿਓ ਵੀ ਖਾਲਸਾ ਚਾਹੁੰਦਾ ਹੈ ਜੇ ਨਾਂ ਜੁੱਤਮ ਜੁੱਤੀ ਹੋਊਗਾ ਉੱਥੇ ਤੁਸੀਂ ਮੈਨੂੰ ਕਹਿ ਦਿਓ ਤੇ ਨਾਲ ਹੀ ਜਿਹੜਾ ਹੁਣ ਬੈਠਾ ਹੈ ਖੜਾ ਹੋਇਆ ਜਿਹੜਾ ਕੀ ਆਦਾਨੋ ਮਨਦੀਪ ਸਨਿਦ ਆਪਰਾ ਉਹਨੂੰ ਬਹਾ ਲਿਓ ਅਛਾ ਨਾਲ ਹੀ ਅਮਰਤਪਾਲ ਦੀ ਮਾਂ ਨੂੰ ਬਹਾ ਲਿਓ ਤੇ ਬਾਪੇ ਨੂੰ ਬਹਾ ਲਿਓ ਫਿਰ ਪੁੱਛਿਓ ਵੀ ਖਾਲਸਾ ਨੇ ਕਿਹਨੂੰ ਚਾਹੁੰਦਾ ਫਿਰ ਦੱਸਣਗੇ ਉੱਥੇ ਬੰਦੇ ਰੱਖਿਓ 20 30 ਲਾਉਣ ਵਾਲੇ ਇਹਨਾਂ ਨੂੰ ਜੇ ਇੱਕ ਦੋ ਜੁੰਡੇ ਨਾ ਪੱਟੇ ਇਹਨਾਂ ਨੇ ਤਮੈਨੂ ਗੁੱਟਾ ਸਮ ਨਾ ਕਿਹਾ ਪਟਨੇ अनेक ਦੂਜੇ ਜੁੰਡੇ ਇਹ ਕਹਿੰਦਾ ਨਾ ਸਾਨੂੰ ਖਾਲਤਾ ਨਹੀਂ ਚਾਹੀਦਾ ਅਛਾ ਦੇਖੋ ਤੁਸੀਂ ਇਹਨਾਂ ਨੇ ਤਾਂ ਉਹਨੂੰ ਹੀਰੋ ਯੋਧਾ ਬਣਾ ਕੇ ਪੇਸ਼ ਕੀਤਾ ਸਣੀ ਨੂੰ ਹੁਣ ਉਹਦਾ ਭਰਾ ਉਹਨੂੰ ਲਾਲਚ ਹੈ ਵੀ ਜੇ ਮੈਂ ਜਿੱਤ ਜਾਾਂ ਜੇ ਗੱਲ ਬਣ ਜੇ ਪੈਨਸ਼ਨ ਲੱਗ ਜੂ ਤੇ ਸਾਲਕ ਤਨਖਾਹ ਹੋ ਵਧੀਏ ਉਹਨੂੰ ਇਹ ਲਾਲਚ ਹੈ ਹੁਣ ਉਹ ਕਰੀ ਜਾਂਦਾ ਅਸੀਂ ਤਾਂ ਹਿੰਦੂਆਂ ਦੇ ਨਾਲ ਇਕੱਠੇ ਰਹਿੰਦੇ ਆਂ ਰੋਟੀ ਪਾਣੀ ਇਕੱਠਾ ਹੈ ਸਾਡਾ ਉਹ ਇਹ ਕਹੀ ਜਾਂਦਾ ਅੱਛਾ ਉਹਨਾਂ ਨਾਲ ਹੀ ਪੈਂਤਰਾ ਬਦਲਿਆ ਕਹਿੰਦਾ ਅਸੀਂ ਤਾਂ ਸਿੱਖ ਰਾ ਚਾਹੁੰਦੇ ਹਾਂ ਨਾਲ ਇਹ ਕਹੀ ਜਾਂਦਾ ਜੇ 1800 ਤੁਸੀਂ 49 ਦੀ ਗੱਲ ਕਰੋਗੇ ਨਾ ਉਦੋਂ ਇਹ ਸ਼ਬਦ ਸਿੱਖ ਰਾ ਸੀ ਇਹਨਾਂ ਹਰਾਮਖੋਰਾ ਨੇ ਬਦਲ ਕੇ ਕੀ ਰੱਖਤਾ ਖਾਲਸਤਾਨ ਹੁਣ ਇਹ ਇਦਾਂ ਦੀਆਂ ਕਰਤੂਤਾਂ ਇਹ ਮੀਡੀਆ ਸਾਹਮਣੇ ਕਰ ਰਹੇ ਨੇ ਜੇ ਕੋਈ ਪੱਤਰਕਾਰ ਸਵਾਲ ਕਰੇ ਤਵਾਦੇ ਖਲਾਫ ਬੋਲਦੇ ਨੇ ਉਹਨੂੰ ਗਾਣਾ ਕੱਢਦੇ ਨੇ ਅ ਮੈਨੂੰ ਕਈਆਂ ਨੇ ਫੇਕ ਜਿਹੜੀ ਤੋਂ ਗਾਣਾ ਕੱਢੀਆਂ ਹੋਈਆਂ ਅ ਜੀ ਕਮੈਂਟਾਂ ਦੇ ਵਿੱਚ ਫੋਨ ਵੀ ਕੀਤੇ ਹੋਏ ਸਾਨੂੰ ਨਹੀਂ ਪ੍ਰਵਾਹ ਹੈ ਕੀ ਦੀ ਤੁਹਾਡੇ ਘਰਾਂ ਦੇ ਵਿੱਚ ਮੈਂ ਦੇਖਿਆ ਖਾਸ ਕਰਕੇ ਦਵਾਬੇ ਤੇ ਮਾਝੇ ਵਿੱਚ ਵੱਡੀਆਂ ਵੱਡੀਆਂ ਚੌੜੀਆਂ ਚੌੜੀਆਂ ਕੰਧਾਂ ਕੱਢੀਆਂ ਹੋਈਆਂ ਨੇ ਤੇ ਉਹਨਾਂ ਕੰਧਾਂ ਦੇ ਨਾਲ ਜਿਹੜੇ ਸੁੰਨੇ ਪਸ਼ੂ ਨਹੀਂ ਹੁੰਦੇ ਆਵਾਰਾ ਦਿਨੇ ਉਹ ਬੈਲੀਆਂ ਵਿੱਚ ਚਰਦੇ ਹੁੰਦੇ ਰਾਤ ਨੂੰ ਕੰਧਾਂ ਦੇ ਨਾਲ ਜਾਨਕਿ ਖੁਰਕ ਵੀ ਕਰਦੇ ਹੁੰਦੇ ਕੰਧਾਂ ਦੇ ਨਾਲ ਢੁਈਆਂ ਕਸਾਈ ਜਾਣਗੇ ਉਦਾਂ ਤੁਸੀਂ ਕਰ ਲਿਆ ਕਰੋ ਜਦੋਂ ਮੇਰੀ ਗੱਲ ਸੁਣਨੀ ਹੁੰਦੀ ਹੈ ਕੰਨ ਟੱਕਰ ਮਾਰਿਆ ਕਰੋ ਜਦ ਤੂੰ ਹੀ ਖਸਾ ਕੇ ਖੁਰਕ ਕਰਨ ਲਿਆ ਕਰੋ ਮਾੜੀ ਕੀ ਸ਼ਾਂਤੀ ਆ ਜਨਦੀ ਤੁਹਾਨੂੰ ਜਵਾਬ ਤਾਂ ਤੁਹਾਡੇ ਕੋਲ ਹੁੰਦਾ ਨਹੀਂ ਸਾਨੂੰ ਕਿਸੇ ਦੀਆਂ ਗਾਲਾਂ ਦੀ ਧਮਕੀਆਂ ਦੀ ਕੋਈ ਪ੍ਰਵਾਹ ਨਹੀਂ ਜੋ ਤੁਹਾਡੀ ਜਵਾਨ ਤੇ ਆਉਂਦਾ ਉਹ ਬੋਲੋ ਅਸੀਂ ਨਹੀਂ ਸੁਣਨਾ ਪੂਰੇ ਲੋਕ ਸੁਣ ਥੋੜੀਆਂ ਕਰਤੂਤਾਂ ਵੀ ਇਹ ਪੰਜਾਬ ਦੇ ਵਾਰਸ਼ ਨੇ ਵੀ ਸਿੱਖਾਂ ਦੇ ਵਾਰਸ਼ ਨੇ ਪੂਰੀ ਦੁਨੀਆ ਨੂੰ ਪਤਾ ਲੱਗੇ ਅੱਛਾ ਜਿਹੜੀ ਮੈਂ ਗੱਲ ਕਹੀ ਹੈ ਨਾ ਵੀ ਖਾਲਸਾਤਨ ਦੀ ਗੱਲ ਇਕੱਠਿਆਂ ਤੋਂ ਬਹਾ ਕੇ ਪੁੱਛਿਓ ਨਾ ਤੁਹਾਨੂੰ ਹਲੇ ਨਾ ਇੱਕ ਆਕਾਰ ਰਹਿ ਗਿਆ ਵਿੱਚ ਉਹਦੀ ਗੱਲ ਮੈਂ ਲਾਸਟ ਕਹਿਣ ਲੱਗਾ ਜਿਹੜਾ ਪੰਨੂ ਕਬੀੜ ਅਮਰੀਕਾ ਬੈਠਾ ਉਹ ਪਤਾ ਕਹਿੰਦੇ ਅਸੀਂ ਮੋਦੀ ਸਾਹਿਬ ਨੂੰ ਉਡਾ ਦੇਾਂਗੇ ਬੰਬ ਨਾਲ ਭਵੰਤਮਨ ਨੂੰ ਉਡਾ ਦੇਾਂਗੇ ਬੰਬ ਨਾਲ ਹੁਣ ਜਿਹੜੇ ਤੇਰੇ ਪਿਓ ਕਹਿੰਦੇ ਖਾਲਸਾ ਚਾਹੀਦਾ ਨੇ ਇਹਨਾਂ ਨੂੰ ਉਡਾ ਕੇ ਦਿਖਾ ਇਹਨਾਂ ਲਈ ਬਿਆਨ ਦੇ ਕੇ ਦਿਖਾ ਸਮਰਿਤ ਮਾਨ ਕਵੇ ਕਿਉਂ ਕਿਉਂਕਿ ਉਹਨੂੰ ਪਤਾ ਹੈ ਬੀਜ ਅਸੀਂ ਚੋਣ ਲੜਦੇ ਅਛਾ ਇੱਕ ਹੋਰ ਐਡ ਕਰ ਦਿੰਨਾ ਗੱਲਾਂ ਚੇਤੇ ਆ ਜਿੰਨ ਕੀ ਕਰੀਏ ਗੱਲਾਂ ਹਈ ਇੰਨੀਆਂ ਮੌਕੇ ਤੇ ਚੇਤੇ ਉਹਦੀ ਆ ਜਾਂਦੀਆਂ ਜੇ ਇਹਨਾਂ ਨੂੰ ਇੰਨਾ ਹੀ ਮਾਨਸਿਕ ਆਪਣੇ ਆਪ ਤੇ ਫਖਰ ਸੀ ਕੌਨਫੀਡੈਂਸ ਸੀ ਇਹਨਾਂ ਕੋਲੇ ਇੰਨਾ ਵੀ ਅਸੀਂ ਪੰਥ ਵੱਲੋਂ ਚੋਣ ਲੜਦੇ ਆ ਜਿੱਤ ਜਾਾਂਗੇ ਸਰਮਜੀ ਦੇ ਘਰ ਵਾਲੇ ਕਹਿੰਦੇ ਸੀ ਨਾ ਮੈਂ ਵੀ ਐਮਐਲਏ ਬਣਨਾ ਉਹਨੂੰ ਖੜਾ ਕਰਕੇ ਦਿਖਾਉਂਦੇ ਸਵਿਰਤ ਮਾਨ ਦੇ ਮੁੰਡੇ ਨੂੰ ਕਹਿੰਦੇ ਅਮਰਤਪਾਲ ਦਾ ਪਾਪਾ ਲੜਦਾ ਜਾਂ ਉਹਦੀ ਮਾਂ ਲੜਦੀ ਜਾਂ ਫਿਰ ਨਸ਼ੇੜੀ ਅਮਰਤਪਾਲ ਦੇ ਭਰਾ ਨੂੰ ਲੜਾ ਦਿੰਦੇ ਸਵਾ ਤਾਂ ਫੇਰ ਹੁੰਦਾ ਨਾ ਜਣ ਕੇ ਆ ਕਰਤੂਤਾਂ ਨੇ ਨਾ ਲੋਕਾਂ ਦੀਆਂ ਬਸ ਪੰਥ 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 ਪੁਕਿਲੇ ਚਾਰਜਮ ਦੇ ਵੱਧ ਖਾਦੇ ਹੁੰਦੇ ਐ ਫਿਰ ਅੱਗੇ ਲੰਘ ਜਾਂਦੇ ਐ ਪਤਾ ਨਹੀਂ ਕੀ ਕੁਝ ਬੋਲੀ ਜਾਣ ਬੇਨਤੀ ਹੈ ਜੀ ਜਿਹੜੇ ਅਸਲੀ ਪੰਥਕ ਲੋਕ ਨੇ ਉਹ ਪੰਥਕ ਉਹ ਨੇ ਜੀ ਜਿਹਨੂੰ ਕਹਿੰਦੇ ਆ ਮੰਨੈ ਮਾਰਗ ਠਾਕ ਨਾ ਪਾਏ ਠੀਕ ਹੈ ਉਹਨਾਂ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਪਾ ਸਕਦਾ ਜਿਹੜੇ ਸੱਚ ਦੇ ਪੰਧ ਹੀ ਹੁੰਦੇ ਆ ਮਤਲਬ ਜਿਹੜੇ ਸੰਧਾਂਤ ਨੂੰ ਸੱਚ ਨੂੰ ਮੰਨਣ ਵਾਲੇ ਹੁੰਦੇ ਆ ਉਹਨਾਂ ਨੂੰ ਕੋਈ ਜੇਲ੍ਹ ਵਿੱਚ ਫੜ ਕੇ ਅੰਦਰ ਨਹੀਂ ਜਾਂਦਾ ਜੀ ਉਹਨਾਂ ਨੇ ਗਰਾਊਂਡ ਲੈਵਲ ਤੇ ਲੋਕਾਂ ਦੇ ਭਲੇ ਦੀ ਗੱਲ ਕਰਨੀ ਹੁੰਦੀ ਹੈ ਜਿਹੜੇ ਇਹ ਲੋਕ ਨੇ ਇਹਨਾਂ ਨੇ ਗੁੰਡਾਗਰਦੀ ਕਰਕੇ ਬੰਦੇ-ਬੰਦੇ ਮਾਰ ਕੇ ਆਪਣੇ ਆਪ ਨੂੰ ਪੰਥਕ ਘੋਸ਼ਿਤ ਕਰਨਾ ਹੁੰਦਾ ਹੈ 10 ਫਿਰ ਟਿਕਟ ਲੈ ਕੇ ਇਲੈਕਸ਼ਨ ਲੜਨੀ ਹੁੰਦੀ ਹੈ ਤੂੰ ਕੌਣ ਤੇ ਮੈਂ ਕੌਣ ਆਪਣਾ ਉल्लू ਸਿੱਧਾ ਕਰਨਾ ਹੁੰਦਾ ਇਹ ਹਰਾਮਖੋਰ ਨੇ ਸਿਰੇ ਦੇ ਵਾਹਿਗੁਰੂ ਜੀ ਕਾ ਖਾਲਸਾ ਲਾਇਬਰਡਿਕ ਫਤਿਹ